ਮੈਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਇੱਥੇ ਥਾਣਾ ਮਹਿਲ ਕਲਾਂ ਬਤੌਰ ਮੁੱਖ ਅਫਸਰ ਸੇਵਾ ਕਰਨ ਦਾ ਮੌਕਾ ਦਿੱਤਾ ਤੇ ਮੈਂ ਇਲਾਕੇ ਦੇ ਵਿੱਚ ਇਹ ਨਿਰਪੱਖ ਡਿਊਟੀ ਕਰਨੀ ਹੈਗੀ, ਕੋਈ ਮਤਭੇਦ ਨਹੀਂ, ਹਰੇਕ ਨੂੰ ਬਣਦਾ ਸਨਮਾਨ ਦਿੱਤਾ ਜਾਵੇਗਾ ਤੇ ਇਲਾਕੇ ਦੇ ਵਿੱਚ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਜਾਵੇਗਾ। ਜਿਹੜੇ ਬੁਲਟ 'ਤੇ ਪਟਾਕੇ ਪਾਉਂਦੇ ਨੇਗੇ, ਉਹ ਹੁੱਲੜਬਾਜ਼ੀ ਕਰਨ ਵਾਲਿਆਂ ਨੂੰ ਕਿਸੇ ਨੂੰ ਨਹੀਂ ਬਖਸ਼ਿਆ ਜਾਵੇਗਾ। ਹੋਰ ਹੁੱਲੜਬਾਜ਼ੀ ਕਰਨ ਵਾਲੇ, ਨਸ਼ਾ ਤਸਕਰ, ਨਸ਼ਾ ਕਰਨ ਵਾਲਿਆਂ ਨੂੰ ਬੁਲਾ ਕੇ ਸਮਝਾਇਆ ਜਾਵੇਗਾ, ਐਡਮਿਟ ਕਰਵਾਇਆ ਜਾਵੇਗਾ, ਉਹਨਾਂ ਦਾ ਨਸ਼ਾ ਛੁਡਾਇਆ ਜਾਵੇਗਾ। ਪਿੰਡਾਂ ਪਿੰਡਾਂ ਦੇ ਵਿੱਚ ਸਾਰੇ ਮੈਂ ਮੀਟਿੰਗਾਂ ਕਰਾਂਗਾ ਤੇ ਵੱਧ ਤੋਂ ਵੱਧ ਮੈਂ ਤਨੋਂ ਮਨੋਂ ਮਿਹਨਤ ਕਰਕੇ ਇਲਾਕੇ ਨੂੰ ਸ਼ਾਂਤਮਈ ਰੱਖਾਂਗਾ। ਕਿਸੇ ਵੀ ਕਿਸਮ ਦਾ ਮੈਂ ਕੋਈ ਦੁਰਘਟਨਾ ਨਹੀਂ ਹੋਣ ਦੇਵਾਂਗਾ। ਇੱਕ ਮੇਰੇ ਧਿਆਨ ਦੇ ਵਿੱਚ ਇਹ ਵੀ ਗੱਲ ਆਈ ਹੈ, ਬੱਸ ਸਟੈਂਡ ਏਰੀਆ ਜਿਹੜਾ ਨਾ, ਇੱਥੇ ਟ੍ਰੈਫਿਕ ਦੀ ਥੋੜ੍ਹੀ ਥੋੜ੍ਹੀ ਜਿਹੀ ਪ੍ਰੋਬਲਮ ਹੈਗੀ। ਇਹ ਟ੍ਰੈਫਿਕ ਵੀ ਅਸੀਂ ਨਿਰਵਿਘਨ ਚਾਲੂ ਰੱਖਾਂਗੇ ਤੇ ਜਿਹੜੇ ਮਤਲਬ ਬੂਫਰ ਲਾ ਕੇ ਮੋਟਰਸਾਈਕਲਾਂ ਤੇ ਜਾਂ ਆਪਣੇ ਟਰੈਕਟਰਾਂ ਤੇ ਤੇ ਜਾਂ ਪਟਾਕੇ ਪਾਉਂਦੇ ਨੇਗੇ, ਤੇ ਇਹਨਾਂ ਨੂੰ ਸਾਰਿਆਂ ਨੂੰ ਮੈਂ ਚੰਗੀ ਤਰ੍ਹਾਂ ਨੱਥ ਪਾਉਣ ਜਾਣਦਾ, ਨੱਥ ਪਾਵਾਂਗਾ, ਹਟਾਵਾਂਗਾ। ਇਹਨਾਂ ਨੂੰ ਮੈਂ ਅਪੀਲ ਵੀ ਕਰਦਾ, ਇਹਨਾਂ ਨੂੰ ਵਾਰਨਿੰਗ ਵੀ ਦਿੰਦਾ ਵੀ ਕੋਈ ਵਿਅਕਤੀ ਬਿਲਕੁਲ ਵੀ ਬੁਲਟ ਮੋਟਰਸਾਈਕਲ ਤੇ ਪਟਾਕੇ ਨਾ ਪਾਵੇ। ਇਹ ਟਰੈਕਟਰਾਂ ਦੇ ਉੱਤੇ ਵੱਡੇ ਵੱਡੇ ਬੂਫਰ ਲਾ ਕੇ ਲੋਕਾਂ ਨੂੰ, ਪਿਛਲਿਆਂ ਨੂੰ ਸੁਣਦਾ ਨਹੀਂ ਹੁੰਦਾ, ਆਪਦੀ ਮਸਤੀ ਤੁਰੇ ਜਾਂਦੇ ਨੇ, ਬੜੀ ਬੜੀ ਉੱਚੀ ਆਵਾਜ਼ ਕਰੀ ਹੁੰਦੀ ਹੈਗੀ। ਇਹ ਸਭ ਮੈਂ ਇਹਨਾਂ ਨੂੰ ਅਪੀਲ ਕਰਦਾ ਤੇ ਬੇਨਤੀ ਕਰਦਾ, ਵਾਰਨਿੰਗ ਵੀ ਦਿੰਦਾ ਵੀ ਆਪਣਾ ਸਮਝ ਜਾਣ ਬੰਦੇ। ਮੈਂ ਇਲਾਕੇ ਦੇ ਵਿੱਚ ਕਿਸੇ ਕਿਸਮ ਦੀ ਇਹੋ ਜਿਹੀ ਗੁੰਡਾਗਰਦੀ ਨਹੀਂ ਹੋਣ ਦੇਵਾਂਗਾ।
ਇਸ ਤੋਂ ਪਹਿਲਾਂ ਵੀ ਤੁਸੀਂ ਅ, ਇਸ ਇੱਥੇ ਸੇਵਾਵਾਂ ਨਿਭਾ ਚੁੱਕੇ ਹੋ ਜੀ?
ਪਹਿਲਾਂ ਮੈਂ ਦੋ ਹਜ਼ਾਰ ਤਿੰਨ ਦੇ ਵਿੱਚ ਮੁੱਖ ਮੁਨਸ਼ੀ ਰਿਹਾ ਜੀ, ਫਿਰ ਦੋ ਹਜ਼ਾਰ ਨੌ ਦੇ ਵਿੱਚ ਮੁੱਖ ਮੁਨਸ਼ੀ ਰਿਹਾ ਇੱਥੇ।
ਜੀ।
ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਦੇ ਵਿੱਚ ਮੈਂ ਬਤੌਰ ਏਐਸਆਈ ਕੰਮ ਕੀਤਾ ਜੀ।
ਜੀ।
ਤੇ ਬਾਕੀ ਸਾਰੀਆਂ ਚੌਂਕੀਆਂ ਦੇ ਵਿੱਚ ਬਰਨਾਲੇ ਜ਼ਿਲ੍ਹੇ ਦੀਆਂ 'ਚ ਚੌਂਕੀ ਇੰਚਾਰਜ ਰਿਹਾ ਇੱਕ ਇੱਕ ਦੋ ਦੋ ਵਾਰੀ।
ਜੀ।
ਤੇ ਉਸ ਤੋਂ ਬਾਅਦ ਸੰਗਰੂਰ ਚਲਿਆ ਗਿਆ ਸੀ। ਸੰਗਰੂਰ ਵੀ ਮੈਂ ਚੀਮੇ ਐਸਐਚਓ ਰਿਹਾ ਜੀ, ਸੁਨਾਮ ਵੀ ਐਸਐਚਓ ਰਿਹਾ ਤੇ ਸਿਟੀ ਇੰਚਾਰਜ ਲਹਿਰਾ ਰਿਹਾ ਜੀ, ਭਲਵਾਨ ਚੌਂਕੀ ਇੰਚਾਰਜ ਰਿਹਾ ਜੀ ਤੇ ਕਾਫੀ ਥਾਵਾਂ ਤੇ ਵਧੀਆ ਡਿਊਟੀ ਨਿਭਾਈ ਆ।
ਜੀ।
ਪਟਿਆਲੇ ਜ਼ਿਲ੍ਹੇ ਦੇ ਵਿੱਚ ਮਵੀ ਕਲਾਂ ਚੌਂਕੀ ਇੰਚਾਰਜ ਰਿਹਾ, ਸੀਟਾਂ ਵਾਲੇ ਰਿਹਾ ਜੀ ਤੇ ਜ਼ਿੰਮੇਵਾਰੀਆਂ ਵਾਲੀਆਂ ਪੋਸਟਾਂ ਤੇ ਰਿਹਾ ਜੀ।
ਜੀ।
ਕੋਈ ਵਧੀਆ ਤਨਦੇਹੀ ਨਾਲ ਡਿਊਟੀ ਕਰੀਦੀ ਹੈ ਜੀ, ਇਮਾਨਦਾਰੀ ਨਾਲ ਕਰੀਦੀ ਹੈ ਡਿਊਟੀ।
ਲੋਕਾਂ ਨੂੰ ਕੀ ਅਪੀਲ ਹੈ ਸਰ, ਕਿਉਂਕਿ ਪੰਜਾਬ
ਲੋਕਾਂ ਨੂੰ ਮੈਂ ਇਹ ਅਪੀਲ ਕਰਦਾ ਵੀ ਇੱਕ ਤਾਂ ਸਾਨੂੰ ਸੱਚੀ ਇਤਲਾਹ ਦੇਣ ਜੀ, ਦੂਜੇ ਨੰਬਰ ਤੇ ਸਾਨੂੰ ਨਸ਼ਾ ਤਸਕਰਾਂ ਨੂੰ ਫੜਾਉਣ ਦੇ ਵਿੱਚ ਸਹਿਯੋਗ ਦੇਣ।
ਜੀ। ਜੀ।
ਪਿੰਡਾਂ ਦੇ ਵਿੱਚ ਇਹ ਨਸ਼ਾ ਛਡਾਊ ਕਮੇਟੀਆਂ ਤਿਆਰ ਕੀਤੀਆਂ ਜਾਣ, ਉਹ ਕਮੇਟੀਆਂ ਦੇ ਗਰੁੱਪ ਦੇ ਵਿੱਚ ਮੈਨੂੰ ਐਡ ਕੀਤਾ ਜਾਵੇ ਤਾਂ ਕਿ ਮੈਨੂੰ ਮਤਲਬ ਜਿਹੜਾ ਬੰਦਾ ਸਾਨੂੰ ਕੋਈ ਨਸ਼ੇ ਬਾਰੇ ਦੱਸੇਗਾ, ਅਸੀਂ ਉਹਦਾ ਨਾਂ ਗੁਪਤ ਰੱਖਾਂਗੇ, ਕਿਸੇ ਵੀ ਕਿਸਮ ਦਾ ਲੀਕੇਜ ਨਹੀਂ ਕਰਾਂਗੇ ਤੇ ਜਿਹੜਾ ਨਸ਼ਾ ਕਰਦਾਗਾ ਤੇ ਉਹਨੂੰ ਅਸੀਂ ਦਾਖਲ ਕਰਵਾ ਕੇ ਉਹਦਾ ਨਸ਼ਾ ਵੀ ਛਡਾਵਾਂਗੇ।
ਇੱਕ ਕਈ ਵਾਰੀ ਇਸ ਤਰ੍ਹਾਂ ਹੁੰਦਾ ਜੀ, ਜਿਵੇਂ ਪਿੰਡਾਂ ਦੇ ਵਿੱਚ ਚਲੋ ਮੁੰਡੇ ਨਸ਼ਾ ਕਰਦੇ ਨੇ ਜੀ, ਉਹਨਾਂ ਦੇ ਪਰਿਵਾਰ ਦੇ ਮੈਂਬਰ ਜਾਂ ਕੋਈ ਡਰਦਾ ਨਹੀਂ ਦੱਸਦਾ ਵੀ ਜੇ ਅਸੀਂ ਦੱਸਤਾ ਵੀ ਸਾਡਾ ਮੁੰਡਾ ਨਸ਼ਾ ਕਰਦਾ ਜੀ, ਵੀ ਪੁਲਿਸ ਸਾਨੂੰ ਕਿਤੇ ਉਲਟਾ ਸਾਨੂੰ ਹੀ ਨਾ ਫਸਾ ਲੇ, ਇਸ ਤਰ੍ਹਾਂ ਦੇ ਤਾਂ ਨਹੀਂ ਕੋਈ ਚੱਕਰ?
ਬਿਲਕੁਲ ਨਹੀਂ, ਕਿਸੇ ਨਾਲ ਬਿਲਕੁਲ ਨਹੀਂ ਧੱਕਾ ਨਹੀਂ ਹੋਊ ਜੀ, ਕਿਸੇ ਨਾਲ ਧੱਕਾ ਨਹੀਂ ਹੋਊ। ਅਸੀਂ ਲੋਕਾਂ ਨੂੰ ਇਨਸਾਫ ਦਿਵਾਉਣ ਲਈ ਆਏ ਆਂਗੇ ਜੀ। ਸਾਡੇ ਤੇ ਰੱਬ ਜਿੱਡਾ ਮਾਣ ਕਰਿਆ, ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਮਾਣ ਕਰਿਆ, ਮੈਨੂੰ ਡਿਊਟੀ ਲਾਈ ਹੈ ਜੀ ਇੱਥੇ ਇਸ ਲੋਕਾਂ ਦੀ ਸੇਵਾ ਲਈ। ਪੂਰੀ ਸੇਵਾ ਨਿਭਾਵਾਂਗੇ ਜੀ, ਤਨੋਂ ਮਨੋਂ ਸੇਵਾ ਨਿਭਾਵਾਂਗੇ।